ਕਬੱਡੀ ਪਲੇਅਰਾਂ ਦੇ ਸੁਹਾਣੇ ਜੋ ਕਤਲ ਹੋਇਆ, ਜਿਹੜਾ ਪੰਜਾਬ 'ਚ ਇੱਕ ਬਹੁਤ ਮੰਦਭਾਗਾ ਦੌਰ ਚੱਲ ਰਿਹਾ ਹੈ, ਨੌਜਵਾਨਾਂ ਦਾ ਕਤਲ ਹੋ ਰਿਹਾ ਹੈ, ਗੁੰਡਾਗਰਦੀ ਜਿਹੜੀ ਹੈ ਉਹ ਪੂਰੀ ਪੀਕ ਤੇ। ਜਿਵੇਂ ਅਸੀਂ ਸੁਣਦੇ ਸੀ ਕਿ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ ਗੁੰਡਾਗਰਦੀ ਚੱਲਦੀ ਸੀ, ਅੱਜ ਪੰਜਾਬ ਦੇ ਹਾਲਾਤ ਉਹ ਗੁੰਡਾਗਰਦੀ ਵਾਲੇ ਨੇ। ਤੇ ਮੈਂ ਅਮਨ ਅਰੋੜਾ ਜੀ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਤੁਸੀਂ ਕਹਿੰਦੇ ਪੁਰਾਣੀਆਂ ਸਰਕਾਰਾਂ ਦੇ ਕੰਡੇ ਬੀਜੇ ਨੇ, ਪੁਰਾਣੀਆਂ ਸਰਕਾਰਾਂ ਨੇ ਤਾਂ ਫੁੱਲ ਬੀਜੇ ਸੀ। ਜਿਹੜੇ ਕਬੱਡੀ ਕੱਪ ਸੀ ਅਕਾਲੀ ਦਲ ਨੇ ਸ਼ੁਰੂ ਕੀਤੇ ਸੀ। ਇਹ ਕਬੱਡੀ ਕੱਪਾਂ ਤੇ ਅਕਾਲੀ ਦਲ ਦੇ ਦੌਰ ਦੇ ਵਿੱਚ, ਅਕਾਲੀ ਦਲ ਦਾ ਜਦੋਂ ਤੱਕ ਸਰਕਾਰ ਰਹੀ ਹੈ, ਕੋਈ ਵੀ ਇਹੋ ਜਿਹਾ ਇੰਸੀਡੈਂਟ ਦੱਸ ਦਿਓ ਜੇ ਕੋਈ ਹੋਇਆ ਹੋਵੇ। ਉਸ ਟਾਈਮ ਤੇ ਇੱਕ ਵੀ ਇਹੋ ਜਿਹਾ ਇੰਸੀਡੈਂਟ ਨਹੀਂ ਹੋਇਆ। ਇਹ ਜਿੱਦੇ ਦੀ ਤੁਹਾਡੀ ਸਰਕਾਰ ਆਈ ਹੈ, ਉਸ ਦਿਨ ਦਾ ਤੁਹਾਡੇ ਇਹ ਹਾਲਾਤ ਜਿਹੜੇ ਨੇ ਪੰਜਾਬ ਦੇ ਬਦ ਤੋਂ ਬਦਤਰ ਹੋਏ ਪਏ ਨੇ। ਤੇ ਨਾਲੇ ਅਕਾਲੀ ਦਲ ਨੇ ਤਾਂ ਵਰਲਡ ਕਬੱਡੀ ਕੱਪ ਸ਼ੁਰੂ ਕਰਕੇ ਫੁੱਲ ਬੀਜੇ ਸੀ, ਕੰਡੇ ਤਾਂ ਤੁਹਾਡੇ ਨੇ। ਤੇ ਤੁਹਾਨੂੰ ਚਾਰ ਸਾਲ ਹੋ ਗਏ ਸਰਕਾਰ ਚ ਆਇਆਂ ਨੂੰ, ਚਾਰ ਸਾਲਾਂ 'ਚ ਤੁਹਾਡੀ ਕੀ ਕਾਰਗੁਜ਼ਾਰੀ ਹੈ? ਜੇ ਚਾਰ ਸਾਲਾਂ ਪਹਿਲਾਂ ਤੁਹਾਡੇ ਕੇਜਰੀਵਾਲ, ਤੁਹਾਡੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਹੁੰਦੇ ਸੀ ਅਸੀਂ ਮਹੀਨੇ 'ਚ ਬੰਦ ਕਰ ਦਾਂਗੇ, ਗੁੰਡਾਗਰਦੀ ਬੰਦ ਕਰ ਦਾਂਗੇ। ਚਾਰ ਸਾਲ ਪਹਿਲਾਂ ਵੀ ਉਹੀ ਡਾਇਲੌਗ ਸੀ, ਚਾਰ ਸਾਲ ਬਾਅਦ ਵੀ ਉਹੀ ਡਾਇਲੌਗ ਹੈ, ਅੱਜ ਵੀ ਉਹੀ ਗੱਲਾਂ ਨੇ। ਅਕਾਲੀ ਦਲ ਨੇ ਐ ਕੀਤਾ, ਅਕਾਲੀ ਦਲ ਨੇ ਐ ਕੀਤਾ, ਫਲਾਣੇ ਨੇ ਐ ਕੀਤਾ, ਤੇ ਤੁਸੀਂ ਕੀ ਕੀਤਾ ਭਾਈ? ਤੁਸੀਂ ਬੈਠੇ ਕੀ ਕਰਦੇ ਹੋ? ਚਾਰ ਸਾਲ ਤੋਂ ਸਰਕਾਰ 'ਚ ਬੈਠੇ ਹੋ, ਕਿਹੜੀ ਕਾਰਗੁਜ਼ਾਰੀ ਹੈ ਤੁਹਾਡੀ ਜਿਹੜੀ ਇਹਨੂੰ ਰੋਕਣ ਵਾਸਤੇ ਕੀ ਕੀਤਾ? ਗੁੰਡਾਗਰਦੀ ਜਿਹੜੀ ਹੈ ਤੁਹਾਡੇ ਤੋਂ ਅਸਲ ਵਿੱਚ ਸਰਕਾਰ ਕੰਟਰੋਲ ਹੀ ਨਹੀਂ ਹੋ ਰਹੀ, ਤੁਹਾਨੂੰ ਮੈਨੇਜਮੈਂਟ ਦਾ ਸਿਸਟਮ ਹੀ ਨਹੀਂ ਪਤਾ। ਇੰਨੇ ਹਾਲਾਤਾਂ ਦੇ ਵਿੱਚ ਕਰਜ਼ਈ ਪੰਜਾਬ ਤੁਸੀਂ ਕਰਤਾ, ਗੁੰਡਾਗਰਦੀ ਤੁਹਾਡੇ ਰਾਜ ਸਭ ਤੋਂ ਵੱਧ ਹੈ, ਕਰਪਸ਼ਨ ਤੁਹਾਡੇ ਰਾਜ ਸਭ ਤੋਂ ਵੱਧ ਹੈ, ਨਸ਼ਾ ਤੁਹਾਡੇ ਰਾਜ ਸਭ ਤੋਂ ਵਧਿਆ, ਤੇ ਭੰਡਦੇ ਤੁਸੀਂ ਦੂਜਿਆਂ ਨੂੰ। ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ ਅਮਨ ਅਰੋੜਾ ਜੀ, ਤੇ ਬਾਕੀ ਟੀਮ ਨੂੰ ਵੀ ਸਮਝਾਓ ਕਿ ਦੇਖੋ ਹਾਲਾਤ ਜਿਹੜੇ ਨੇ ਪੰਜਾਬ ਦੇ ਸੁਧਾਰਨ ਵਾਸਤੇ ਕੰਮ ਕਰੋ, ਦੂਜਿਆਂ ਦੇ ਸਿਰ ਤੇ ਠੀਕਰਾ ਨਾ ਫੋੜੋ ਕਿ ਹਾਂ ਜੀ ਚਾਰ ਸਾਲ ਪਹਿਲਾਂ ਅਕਾਲੀ ਦਲ ਤੇ ਸਰਕਾਰ ਗਈ ਨੂੰ ਨੌਂ ਸਾਲ ਹੋ ਗਏ, ਤੇ ਨੌਂ ਸਾਲਾਂ 'ਚ ਫਿਰ ਕੀ ਕਰਦੇ ਸੀ ਸਰਕਾਰਾਂ ਜਿਹੜੀ ਪਹਿਲਾਂ ਕਾਂਗਰਸ ਗਈ, ਜਾਂ ਤੁਸੀਂ ਕੀ ਕੀਤਾ ਚਾਰ ਸਾਲਾਂ 'ਚ? ਚਾਰ ਸਾਲ ਬਹੁਤ ਹੁੰਦੇ ਨੇ, ਹੁਣ ਤਾਂ ਅਖੀਰਲਾ ਸਾਲ ਰਹਿ ਗਿਆ। ਹੁਣ ਇਹ ਬਹਾਨਾ ਨਾ ਬਣਾਓ ਪਹਿਲੀਆਂ ਸਰਕਾਰਾਂ ਦੇ ਕੰਡੇ ਬੀਜੇ। ਉਹ ਭਾਈ ਕੰਡੇ ਬੀਜੇ ਨਹੀਂ ਹੈਗੇ, ਤੁਸੀਂ ਕੀ ਕੀਤਾ ਉਹ ਜ਼ਰੂਰ ਜਵਾਬ ਦੇ ਦਿਓ। ਇਹ ਇਹਦੇ ਤੇ ਆਪਣੇ ਧਿਆਨ ਦਿਓ, ਦੂਜਿਆਂ ਦੇ ਵਿੱਚ ਭੰਡਣ ਦੀ ਬਜਾਏ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਚਾਉਣ ਵਾਸਤੇ, ਸਹੀ ਕਰਨ ਵਾਸਤੇ ਕੰਮ।
ਜੋ ਕੱਲ ਹੋਇਆ ਬਹੁਤ ਅਨਫੋਰਚੂਨੇਟ ਹੈ ਜੀ। ਅਸੀਂ ਇਸੇ ਕਰਕੇ ਪਿਛਲੇ ਪੌਣੇ ਚਾਰ ਸਾਲ ਤੋਂ ਅਸੀਂ ਕਹਿੰਦੇ ਆ ਰਹੇ ਹਾਂ ਕਿ ਜੋ ਪਿਛਲੀਆਂ ਸਰਕਾਰਾਂ ਨੇ ਕੰਡੇ ਬੀਜੇ ਨੇ ਗੈਂਗਸਟਰਾਂ ਵਾਲੇ, ਨਸ਼ਿਆਂ ਵਾਲੇ, ਇਹ ਉਦੋਂ ਅਕਾਲੀ ਦਲ ਦੀ ਸਰਕਾਰ ਤੋਂ ਕੰਡੇ ਬੀਜੇ ਸੀਗੇ ਤੇ ਉਸ ਤੋਂ ਬਾਅਦ ਕਾਂਗਰਸ ਦੇ ਪੰਜ ਸਾਲ ਉਹ ਚੱਲਦੇ ਆ ਰਹੇ ਨੇ। ਹੁਣ ਜਦੋਂ ਇਹੋ ਜਿਹੇ ਕੰਡੇ ਬੀਜਣ ਤੇ ਇਹ ਇਹ ਜਿਹੜਾ ਚਾਹੇ ਗੈਂਗਸਟਰਿਜ਼ਮ ਹੈ ਤੇ ਚਾਹੇ ਨਸ਼ੇ ਨੇ, ਇਹ ਇੱਕ ਕੈਂਸਰ ਦੇ ਬਰਾਬਰ ਹੈ। ਤੁਸੀਂ ਆਪਾਂ ਕੈਂਸਰ ਨੂੰ ਇਹ ਨਹੀਂ ਕਹਿ ਸਕਦੇ ਕਿ ਵੀ ਅਸੀਂ ਡਿਸਪਲਿਨ ਦੇ ਕੇ ਜਾਂ ਮੱਲਮ ਪੱਟੀ ਕਰਕੇ ਠੀਕ ਕਰ ਦਾਂਗੇ, ਉਹਨੂੰ ਸਮਾਂ ਲੱਗਦਾ ਹੈ। ਇਹਦੇ ਵਿੱਚ ਵੀ ਤੁਸੀਂ ਜੋ ਜਿਸ ਗੈਂਗ ਨੇ, ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਪਤਾ ਨਹੀਂ ਉਹ ਸਹੀ ਹੈ ਕਿ ਗਲਤ ਹੈ, ਉਹਦੇ ਵਿੱਚ ਵੀ ਇੱਕ ਗੈਂਗ ਨੇ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਅਸੀਂ ਸਿੱਧੂ ਮੂਸੇਵਾਲੇ ਦਾ ਬਦਲਾ ਜਿਹੜਾ ਉਹ ਲੈ ਲਿਆ। So what I mean to say is ਕਿ ਜਦੋਂ ਪਿਛਲੀਆਂ ਸਰਕਾਰਾਂ ਦੇ ਸਮੇਂ ਗਲਤ ਕੰਮ ਹੋ ਗਏ, ਉਹ ਉਸ ਉਹਦੇ ਜਿਹੜੇ ਇਹਦੇ ਐਕਸ਼ਨਸ ਕਾਊਂਟਰ ਐਕਸ਼ਨ ਦੇ ਜਿਹੜੇ ਐਕਸ਼ਨ ਦਾ ਰਿਐਕਸ਼ਨ ਹੈ ਜਿਹੜੇ ਉਹ ਚੱਲ ਰਿਹਾ ਹੈ, ਜਿਹੜਾ ਕਿ ਅਨਫੋਰਚੂਨੇਟ ਹੈ। ਪਰ ਫਿਰ ਵੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਬੜੀ ਕਲੀਅਰ ਹੈ ਇਸ ਮਸਲੇ ਦੇ ਵਿੱਚ ਕਿ ਅਸੀਂ ਲਾਅ ਐਂਡ ਆਰਡਰ ਦੇ ਨਾਲ ਕਿਸੇ ਨੂੰ ਖਿਲਵਾੜ ਨਹੀਂ ਕਰਨ ਦੇਵਾਂਗੇ। ਜੇ ਆਪਸੀ ਰੰਜਿਸ਼ਾਂ ਕਰਕੇ ਕੁਝ ਇਹ ਹੋ ਰਿਹਾ ਤੇ ਹੋਣਾ ਉਹ ਵੀ ਨਹੀਂ ਚਾਹੀਦਾ, ਪਰ ਉਹ ਕਈ ਵਾਰੀ ਚੀਜ਼ਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਜਿਹੜੀਆਂ ਕਿ ਸ਼ਾਇਦ ਸਰਕਾਰ ਦੇ ਪੁਲਿਸ ਦੇ ਧਿਆਨ ਦੇ ਵਿੱਚ ਵੀ ਨਾ ਹੋਣ। ਸੋ ਇਸ ਕਰਕੇ ਇਹ ਜੋ ਹੋਇਆ ਅਨਫੋਰਚੂਨੇਟ ਹੈ, ਪਰ ਉਹਦੇ ਉੱਪਰ
ਵਿੱਕੀ, ਜਿਹੜੀ ਤੁਸੀਂ ਪੋਸਟ ਦਾ ਜ਼ਿਕਰ ਕੀਤਾ, ਉਸ ਦੇ ਵਿੱਚ ਇਹ ਵੀ ਜ਼ਿਕਰ ਹੋਇਆ, ਕਹਿੰਦੇ ਕਿ ਇਹ ਉਹ ਵਿਅਕਤੀ ਸੀਗਾ ਜਿਸਨੇ ਸਿੱਧੂ ਮੂਸੇਵਾਲਾ ਦੇ ਕਾਤਲਾਂ ਨੂੰ ਪਨਾਹ ਦਿੱਤੀ ਸੀਗੀ। ਇਹ ਉਸ ਪੋਸਟ ਦੇ ਵਿੱਚ ਜ਼ਿਕਰ ਹੋਇਆ, ਹਾਲਾਂਕਿ ਉਹਦੀ ਤਾਂ ਪੁਸ਼ਟੀ ਤਾਂ ਹੈ ਜੀ।
ਮੈਂ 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 ਉਹੀ ਤਾਂ ਕਹਿ ਰਿਹਾ ਨਾ ਜੀ, ਹੁਣ ਇੱਕ ਗੈਂਗ ਦੂਜੇ ਗੈਂਗ ਜਾਂ ਤੀਜਾ ਗੈਂਗ ਚੌਥਾ ਗੈਂਗ ਇੱਕ ਦੂਜੇ ਦੇ ਪ੍ਰਤੀ ਕੋਈ ਰੰਜਿਸ਼ਾਂ ਪਾਲੀ ਬੈਠੇ ਨੇ, ਇਹ how do you come to know ਔਰ how do I come to know, ਜਾਂ ਪੰਜਾਬ ਪੁਲਿਸ ਨੂੰ ਇਹ ਕਿਵੇਂ ਪਤਾ ਲੱਗੇਗਾ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਚੀਜ਼ਾਂ ਨੇ ਜਿਹੜੀਆਂ, ਇਹ ਡੈਫੀਨੇਟਲੀ ਗੱਲ ਮੈਂ ਸਹੇ ਨੂੰ ਨਹੀਂ, ਮੈਂ ਪਹੇ ਨੂੰ ਰੋਣਾ। ਗੱਲ ਅੱਜ ਇੱਕ ਕਤਲ, ਜੇ ਕਿਸੇ ਦਾ ਵੀ ਕਤਲ ਪੰਜਾਬ ਦੀ ਧਰਤੀ ਤੇ ਪੰਜਾਬੀ ਦਾ ਹੁੰਦਾ ਤੇ ਉਹ ਕਿਤੇ ਕਿਸੇ ਦਾ ਵੀ ਹੋਵੇ, ਉਹ ਮਾੜੀ ਗੱਲ ਹੈ, ਉਹ ਦੁਖਦਾਇਕ ਗੱਲ ਹੈ। ਪਰ ਇਹ ਉਹ ਕੰਡੇ ਬੀਜੇ ਹੋਏ ਨੇ ਜੀ ਪਿਛਲੀਆਂ ਸਰਕਾਰਾਂ ਦੇ, ਇੰਨੀਆਂ ਰੰਜਿਸ਼ਾਂ ਨੇ ਜਿਹੜੀਆਂ ਉਹ ਵਧੀਆਂ ਪਈਆਂ ਨੇ ਇਹਨਾਂ ਦੀਆਂ ਆਪਸ ਦੇ ਵਿੱਚ ਕਿ ਜਿਹੜਾ ਕਿ ਅਨਫੋਰਚੂਨੇਟ ਸੀ। ਹਾਂ, ਜੇ ਉੱਥੇ ਨਾ ਇਹ ਬੀਜ ਬੀਜਦਾ ਤੇ ਅੱਜ ਪੰਜਾਬ ਦੇ ਹਾਲਾਤ ਨਹੀਂ ਹੋਣੇ ਸੀਗੇ।
ਅਮਨ ਜੀ, ਇੰਟੈਲੀਜੈਂਸ ਫੇਲੀਅਰ ਨਹੀਂ ਲੱਗਦਾ? ਤੁਸੀਂ ਕਿਹਾ ਕਿ ਕਿਸੇ ਦੇ ਦਿਮਾਗ 'ਚ ਕੀ ਚੱਲ ਰਿਹਾ, ਪਰ ਇੰਟੈਲੀਜੈਂਸ ਹੋ ਗਿਆ, ਵਿਜੀਲੈਂਸ ਹੋ ਗਿਆ, ਅੱਜ ਇੰਟੈਲੀਜੈਂਸ ਡਿਪਾਰਟਮੈਂਟ ਦਾ ਕੰਮ ਹੀ ਇਹ ਹੈਗਾ ਕਿ ਜੋ ਚੀਜ਼ਾਂ ਕੈਮਰੇ ਦੇ ਸਾਹਮਣੇ ਨਹੀਂ, ਉਸ ਨੂੰ ਸਾਹਮਣੇ ਲੈ ਕੇ ਆਉਣਾ ਹੈਗਾ।
ਦੇਖੋ, ਇਸ ਤਰ੍ਹਾਂ ਹੈ ਕਿ intelligence is also human intelligence ਹੈ ਜਿਹੜੀ, ਉਹ ਵੀ ਬੰਦਿਆਂ ਨੇ ਹੀ ਮੋਨੀਟਰ ਕਰਨੀ ਹੈ। ਤੁਸੀਂ ਕੋਈ ਸਟੇਟ ਦੇ ਵਿਰੁੱਧ ਕੋਈ ਸਾਜ਼ਿਸ਼ ਹੋ ਰਹੀ ਹੈ ਤੇ ਉਹ ਨਹੀਂ ਸਟੇਟ ਨੂੰ ਪਤਾ ਲੱਗ ਰਿਹਾ, ਉਹਦੇ ਲਈ ਤਾਂ ਆਪਾਂ ਇੰਟੈਲੀਜੈਂਸ ਨੂੰ ਆਪਾਂ ਜ਼ਿੰਮੇਵਾਰ ਮੋਰ ਔਰ ਲੈਸ ਆਪਾਂ ਠਹਿਰਾ ਸਕਦੇ ਹਾਂ। ਪਰ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਕਹੀ ਕਿ ਇੱਕ ਵਿਅਕਤੀ ਦੇ ਅਗੇਂਸਟ ਜੇ ਕੋਈ ਦੂਜਾ ਬੰਦਾ ਰੰਜਿਸ਼ਾਂ ਲਈ ਬੈਠਾ ਹੈ ਤੇ ਹੋ ਸਕਦਾ ਹੈ ਕਿ ਨਾ ਇਹ ਚੀਜ਼ ਦਾ ਕਦੇ ਕਿਸੇ ਦੇ ਧਿਆਨ ਦੇ ਵਿੱਚ ਆਇਆ ਹੋਵੇ। ਸੋ ਆਪਾਂ ਦੇਖੋ, ਬੰਦਾ ਜਦੋਂ ਕੰਮ ਕਰਦਾ ਹੈ ਤੇ ਕਈ ਵਾਰੀ ਸਕਸੈਸ ਮਿਲ ਜਾਂਦੀ, ਕਈ ਵਾਰੀ ਨਹੀਂ ਓਨਾ ਪਤਾ ਲੱਗਦਾ ਹੈਗਾ। ਹੁਣ ਇਹ ਤਾਂ this is this is beyond anybody's expectation. ਹੁਣ ਇਹਦਾ ਮਤਲਬ ਤਾਂ ਇਹ ਹੈ ਵੀ ਜਿਹਨਾਂ ਜਿਨ੍ਹਾਂ ਨੇ ਉਹ ਕੰਮ ਕੀਤਾ, ਕੱਲ ਨੂੰ ਕੋਈ ਕੋਈ ਹੋਰ ਦੋ ਚਾਰ ਪੰਜ ਸੱਤ ਬੰਦੇ ਜਾਂ ਕੋਈ ਗੈਂਗ, ਪਾਰਟਿਕੂਲਰ ਗੈਂਗ ਇਸ ਬੰਦੇ ਦੇ ਜਿਹਦਾ ਕੱਲ ਮਰਡਰ ਹੋਇਆ, ਹੁਣ ਜੇ ਕੱਲ ਨੂੰ ਕਿਸੇ ਹੋਰ ਨੂੰ ਮਾਰਨ ਵਾਲੇ ਟਾਰਗੇਟ ਕਰਕੇ ਚੱਲ ਲੈਣ ਕਿ ਜੀ ਅਸੀਂ ਉਹਦਾ ਬਦਲਾ ਲੈ ਲਿਆ। So this is unending, this is unending, very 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 sad ਕਿ ਇਸ ਤਰੀਕੇ ਦਾ ਇਹਨਾਂ ਯੰਗਸਟਰਸ ਦੇ ਵਿੱਚ ਔਰ ਖਾਸ ਤੌਰ ਤੇ ਪਲੇਅਰਸ ਦੇ ਵਿੱਚ ਇਹ ਚੀਜ਼ਾਂ ਚੱਲ ਰਹੀਆਂ ਨੇ। ਇਹ ਨਹੀਂ ਹੋਣੀ ਚਾਹੀਦੀ ਹੈ। ਇਹ ਸੱਭਿਅਕ ਸਮਾਜ ਦਾ ਹਿੱਸਾ ਨਹੀਂ ਹੈ, ਇਹ ਆਪਣੇ ਪੰਜਾਬ ਦਾ ਹਿੱਸਾ ਕਦੇ ਵੀ ਨਹੀਂ ਸੀਗਾ।
ਅਰੋੜਾ ਸਾਹਿਬ, ਜਿੱਦਾਂ ਅਰੋੜਾ ਸਾਹਿਬ, ਸੰਦੀਪ ਨੰਗਲ ਅੰਬੀਆਂ ਦਾ ਵੀ ਕੁਝ ਇਸੇ ਤਰੀਕੇ ਦੀ ਵਾਰਦਾਤ ਜਿਹੜੀ ਆ ਹੋਈ ਸੀ, ਸ਼ਾਇਦ ਤੁਹਾਨੂੰ ਯਾਦ ਹੋਏਗਾ। ਜਦੋਂ ਇਦਾਂ ਦੇ ਕਬੱਡੀ ਮੈਚ ਹੁੰਦੇ ਨੇ, ਲੱਗਦਾ ਨਹੀਂ ਕਿ ਅਜਿਹੇ ਮੈਚਸ ਦੇ ਵਿੱਚ ਜੇਕਰ ਇਹ ਸਭ ਚੀਜ਼ਾਂ ਉਹਦੇ ਉਹਦੇ ਵਿੱਚ ਵਾਪਰ ਰਹੀਆਂ ਨੇ, ਉੱਥੇ ਸੁਰੱਖਿਆ ਦੇ ਪ੍ਰਬੰਧ ਵੀ ਅਜਿਹੇ ਅਜਿਹੇ ਹੋਣੇ ਚਾਹੀਦੇ ਨੇ ਜਾਂ ਫਿਰ ਮੈਂਡੇਟਰੀ ਕਰ ਦੇਣੇ ਚਾਹੀਦੇ ਨੇ? ਕਿਉਂਕਿ ਜੇਕਰ ਉੱਥੇ ਪੁਲਿਸ ਅਗਰ ਪ੍ਰਬੰਧ ਜ਼ਿਆਦਾ ਹੁੰਦਾ, ਜੇ ਪੁਲਿਸ ਦਾ ਪ੍ਰਬੰਧ ਪ੍ਰੋਪਰ ਹੁੰਦਾ, ਤੇ ਸ਼ਾਇਦ ਅਗਰ ਇਹ ਘਟਨਾ ਵਾਪਰਦੀ ਵੀ ਤੇ ਉਹ ਸ਼ੂਟਰ ਜਿਹੜੇ ਨੇ ਉਹ ਭੱਜਣ 'ਚ ਕਾਮਯਾਬ ਨਾ ਹੁੰਦੇ, ਕਿਉਂਕਿ ਉਹ ਖੁੱਲ੍ਹੇਆਮ।
ਨਹੀਂ ਨਹੀਂ, ਦੇਖੋ ਦੇਖੋ ਜਿੰਨਾ ਜਿੰਨਾ ਕੁ ਤੁਹਾਡੇ ਕੋਲ ਇਨਫੋਰਮੇਸ਼ਨ ਹੈ, ਮੇਰੇ ਕੋਲ ਸ਼ਾਇਦ ਉਨੀ ਕੁ ਉਹ ਤੋਂ ਵੱਧ ਇਨਫੋਰਮੇਸ਼ਨ ਨਹੀਂ ਹੈ ਵੀ ਉੱਥੇ ਕਿੰਨੀ ਕੁ ਪੁਲਿਸ ਫੋਰਸ ਸੀਗੀ ਜਾਂ ਕਿੰਨੀ ਕੁ ਨਹੀਂ ਸੀਗੀ, but definitely yes, it is both ways.
ਸਰ, ਇਹਦੇ ਨਾਲ ਹੀ ਇਹ ਹੈ ਵੀ ਇੱਕ
ਤੁਸੀਂ ਹੁਣ ਇੱਕ ਪਾਸੇ ਕਹਿੰਦੇ ਵੀ ਪ੍ਰੋਪਰ ਸੁਰੱਖਿਆ ਦੇ ਪ੍ਰਬੰਧ ਪ੍ਰੋਪਰ, ਜੇ ਜੇ ਕੋਈ ਵੈਪਨ ਲੈ ਕੇ ਜਾ ਰਿਹਾ ਹੈ ਤੇ that means ਫ੍ਰਿਸਕਿੰਗ ਹੋਣੀ ਚਾਹੀਦੀ ਹੈ। ਫ੍ਰਿਸਕਿੰਗ ਉੱਥੇ ਮੈਨੂੰ ਲੱਗਦਾ ਜਿੰਨਾ ਕੁ ਕਰਾਊਡ ਦੇ ਵਿੱਚ ਦੇਖਿਆ, ਮੈਨੂੰ ਲੱਗਦਾ ਦਸ ਬਾਰਾਂ ਪੰਦਰਾਂ ਹਜ਼ਾਰ ਬੰਦਾ ਤਾਂ ਹੋਊਗਾ।
ਹੂੰ
ਹੁਣ ਦਸ ਬਾਰਾਂ ਪੰਦਰਾਂ ਹਜ਼ਾਰ ਬੰਦੇ ਦੀ ਫ੍ਰਿਸਕਿੰਗ ਹੈ ਜਿਹੜੀ ਫਿਜ਼ੀਕਲ ਫ੍ਰਿਸਕਿੰਗ, ਉਹ ਉਹਦੇ ਲਈ ਕਿੰਨੇ EMPLOYEES ਚਾਹੀਦੇ ਨੇ, ਕਿੰਨੇ ਪੁਲਿਸ ਮੁਲਾਜ਼ਮ ਚਾਹੀਦੇ ਨੇ?
ਹੂੰ
ਆਪਾਂ ਨੂੰ ਤੁਸੀਂ ਤੁਹਾਡਾ ਐਜ਼ ਅ ਜਰਨਲਿਸਟ ਤੁਹਾਡਾ ਸਵਾਲ ਆਪਦੀ ਜਗ੍ਹਾ ਠੀਕ ਹੈ, ਬਟ ਆਪਾਂ ਜੇ ਪੁਲਿਸ ਦਾ ਐਂਗਲ ਵੀ ਦੇਖੀਏ, ਜੇ ਪੰਦਰਾਂ ਹਜ਼ਾਰ ਬੰਦੇ ਦੀ ਫ੍ਰਿਸਕਿੰਗ ਤੁਸੀਂ ਇੱਕ ਡੇਢ ਘੰਟੇ ਦੇ ਵਿੱਚ ਕਰਨੀ ਹੈ ਜਾਂ ਅੱਧੇ ਘੰਟੇ ਦੇ ਵਿੱਚ ਕਰਨੀ ਹੈ, ਉਹਦੇ ਲਈ ਕਿੰਨਾ ਪੈਰਾਫਰਨੇਲੀਆ ਚਾਹੀਦਾ ਹੈ? ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਕਿ what has happened is unfortunate, but ਆਪਾਂ ਇਹਦੇ ਲਈ ਸਿੱਧਮ ਸਿੱਧੇ ਆਪਾਂ ਕਹੀਏ ਵੀ ਜੀ ਅਹ, ਅਹ, ਕੋਈ ਪੁਲਿਸ ਜਾਂ ਕੋਈ ਸਰਕਾਰ ਅਹ, ਜ਼ਿੰਮੇਵਾਰ ਹੈ ਜਾਂ ਉਹਦੀ ਗਲਤੀ ਹੈ, ਇਸ ਤਰ੍ਹਾਂ ਨਹੀਂ ਹੈ।
ਪਰ ਸਰ, ਫੈਡਰੇਸ਼ਨ ਦਾ ਜਿਵੇਂ ਵਾਰੀ-ਵਾਰੀ ਜ਼ਿਕਰ ਆਉਂਦਾ ਵੀ ਮੈਕਸਿਮਮ ਜਿਹੜੀਆਂ ਕਬੱਡੀ ਫੈਡਰੇਸ਼ਨ ਦੇ ਨੇਗੀਆਂ, ਉਹ ਇਹ 'ਚ ਇਨਵੋਲਵ ਨੇ, ਉਹਨਾਂ 'ਚ ਗੈਂਗਸਟਰ ਇਨਵੋਲਵ ਨੇ।
ਹੂੰ।
ਉਹਨਾਂ ਦਾ ਨਹੀਂ ਲੱਗਦਾ ਵੀ ਇੱਕ ਜਾਂਚ ਹੋਣੀ ਚਾਹੀਦੀ? ਕਿਉਂਕਿ ਕਰਾਉਣ ਵਾਲੇ ਬੰਦੇ ਤਾਂ ਜਿਹੜੇ ਉਹ ਆਮ ਨੇਗੇ, ਬਟ ਉਹਨਾਂ ਦੇ ਬੈਕ ਐਂਡ ਤੇ ਕੌਣ ਹੈਗਾ? ਇਹ ਤਾਂ ਮਾਹੌਲ ਜਿਵੇਂ ਕਹੀਏ ਲਗਾਤਾਰ ਮਿਲ।
ਨਹੀਂ ਤੇ ਫਿਰ ਮੈਂ ਇਹ ਮੈਂ ਮੈਂ ਹੋਰ ਦੇਖੋ ਦੇਖੋ ਮੈਂ ਤੁਹਾਡਾ ਸਵਾਲ ਆਪਦੀ ਜਗ੍ਹਾ ਕੁਝ ਹੱਦ ਤੱਕ ਵਾਜਬ ਹੈ। ਮੈਂ ਇਹਦੇ ਵਿੱਚ ਕਿਸੇ ਗੇਮ ਨੂੰ, ਪਲੇਅਰਸ ਜਾਂ ਫੈਡਰੇਸ਼ਨਸ ਨੂੰ ਲੈ ਕੇ ਨਹੀਂ ਆਉਣਾ ਚਾਹੁੰਦਾ ਸੀਗਾ, ਪਰ ਤੁਹਾਡਾ ਸਵਾਲ ਲਿਆ ਆ। ਹੁਣ ਇਹੀ ਮੈਂ ਪੁੱਛਣਾ ਚਾਹੁੰਦਾ ਵੀ ਇਹ ਫੈਡਰੇਸ਼ਨ ਕਦੋਂ ਬਣੀ ਤੇ ਕਿਹਦੇ ਬਣਵਾਈਆਂ? ਹੋ ਸਕਦਾ ਹੈ ਕਿਸੇ ਚੰਗੀ ਇੰਟੈਂਟ ਨਾਲ ਬਣੀਆਂ ਹੋਣ ਫੈਡਰੇਸ਼ਨਸ ਕਿ ਹਾਂ ਚਲੋ ਗੇਮਸ ਨੂੰ ਪ੍ਰਮੋਟ ਕਰੋ, but that does not mean ਕਿ ਉਹਦੇ ਵਿੱਚ ਜਿਹੜੇ ਗਲਤ ਐਲੀਮੈਂਟ ਨੇ ਉਹ ਬੜੇ ਤੁਰੇ ਆਉਣ। ਸੋ ਇਹ ਚੀਜ਼ਾਂ ਦੇ ਉੱਪਰ ਡੈਫੀਨਿਟਲੀ।